ਆ ਵੀ ਕਈਆਂ ਦੀ ਆਦਤ ਹੁੰਦੀ ਆ ਹਨਾ। ਭਜਨਾ ਕਾਰ ਧੋ ਰਿਹਾ ਸੀ, ਕੋਲ ਦੀ ਇੱਕ ਆਂਟੀ ਲੰਘ ਰਹੀ ਸੀ, ਕਹਿੰਦੀ, "ਕਾਰ ਧੋ ਰਿਹਾ ਹੈ?" ਭਜਨਾ ਕਹਿੰਦਾ, "ਨਾ, ਪਾਣੀ ਦੇ ਰਿਹਾ। ਕੀ ਪਤਾ," ਕਹਿੰਦਾ, "ਵੱਡੀ ਹੋ ਕੇ ਬੱਸ ਬਣ ਜੇ।" ਡਾਕਟਰ ਕਹਿੰਦਾ, "ਤੇਰੀ ਕਿਡਨੀ ਫੇਲ ਹੋ ਗਈ।" ਪੱਪੂ ਕਹਿੰਦਾ, "ਡਾਕਟਰ ਸਾਹਿਬ, ਤੁਸੀਂ ਵੀ ਮਜ਼ਾਕ ਕਰਦੇ ਹੋ," ਕਹਿੰਦਾ, "ਮੇਰੀ ਕਿਡਨੀ ਤਾਂ ਕਦੇ ਸਕੂਲ ਹੀ ਨਹੀਂ ਗਈ, ਫਿਰ ਫੇਲ ਕਿਵੇਂ ਹੋ ਗਈ?" ਇੱਕ ਵਾਰ ਮੈਨੂੰ ਇੱਕ ਸੋਹਣੀ ਜਿਹੀ ਕੁੜੀ ਨਾਲ ਪਿਆਰ ਹੋਇਆ ਤੇ ਮੈਂ ਉਹਨੂੰ ਕਹਿ ਬੈਠਿਆ, "I am in love with you totally." ਤੇ ਉਦੂੰ ਬਾਅਦ ਜੋ ਉਹਨੇ ਮੈਨੂੰ ਬੋਲਿਆ ਨਾ, ਸੱਚੀ ਮੇਰਾ ਕਿਸਮਤ ਤੋਂ ਯਕੀਨ ਹੀ ਉੱਠ ਗਿਆ। ਪਤਾ ਕੀ ਬੋਲੀ? "ਤੂੰ ਤੋਤਲਾ, ਤੇਰਾ ਬਾਪ ਤੋਤਲਾ, ਤੇਰੀ ਮਾਂ ਤੋਤਲੀ, ਤੇਰਾ ਪੂਰਾ ਖਾਨਦਾਨ ਤੋਤਲਾ।" ਇੱਕ ਬੰਦਾ ਆਪਣੇ ਘਰ ਦੇ ਵਿੱਚ DVD player ਚਲਾ ਕੇ ਕੁਝ ਦੇਖ ਰਿਹਾ ਸੀ ਤੇ ਰੌਲਾ ਪਾਉਣ ਲੱਗਿਆ, "ਨਾ, ਨਾ, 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 ਘੋੜੇ ਤੋਂ ਨਾ ਉਤਰੀਂ, ਘੋੜੇ ਤੋਂ ਨਾ ਉਤਰੀਂ, ਇਹ ਇੱਕ ਚਾਲ ਹੈ ਕੁੱਤਿਆ, ਕੁੱਤੇ ਦੀ ਮੌਤ ਮਰੇਗਾ, ਨਾ ਉਤਰੀਂ, ਇੱਥੇ ਜਾਲ ਵਿਛਿਆ ਹੋਇਆ ਹੈ।" ਉਧਰੋਂ ਰਸੋਈ 'ਚ ਖੜੀ ਘਰ ਵਾਲੀ ਬੋਲਦੀ ਆ, "ਕਿਹੜੀ ਫਿਲਮ ਦੇਖ ਰਹੇ ਹੋ?" ਬੰਦਾ ਬੋਲਦਾ, "ਆਪਣੇ ਵਿਆਹ ਦੀ DVD ਦੇਖ ਰਹੇ ਹਾਂ।" ਸਭ ਤੋਂ ਵੱਧ ਇੱਜ਼ਤ ਤਾਂ ਕਹਿੰਦੀ ਮੈਨੂੰ ਮੇਰੇ ਘਰ ਦੀ ਅਲਮਾਰੀ ਦੇ ਕੱਪੜੇ ਦਿੰਦੇ ਨੇ। ਜਦੋਂ ਵੀ ਅਲਮਾਰੀ ਖੋਲ੍ਹਦੀ ਆਂ, ਤਿੰਨ ਚਾਰ ਮੇਰੇ ਪੈਰਾਂ 'ਚ ਡਿੱਗ ਪੈਂਦੇ ਨੇ। ਛੋਟੇ ਹੁੰਦੇ ਨਾ ਜਦੋਂ ਸਕੂਲ 'ਚ ਮਾਸਟਰ ਕਾਪੀ ਚੈੱਕ ਕਰਦਾ ਸੀ ਤੇ ਸਾਰੀ ਕਾਪੀ ਚੈੱਕ ਕਰਕੇ ਵੈਰੀ ਗੁੱਡ ਦਿੰਦਾ ਸੀ, ਤਾਂ ਸੱਚੀ ਇੰਨੀ ਖੁਸ਼ੀ ਹੁੰਦੀ ਸੀ ਨਾ, ਜਿਵੇਂ ਮਾਸਟਰ ਨੇ ਆਪਦੀ ਜਾਇਦਾਦ ਦਾ ਅੱਧਾ ਹਿੱਸਾ ਦੇਤਾ ਹੋਵੇ। ਭਾਂਡਿਆਂ ਦੀ ਦੁਕਾਨ ਤੇ ਘੁੱਦਾ ਆਪਦੀ ਘਰ ਵਾਲੀ ਨਾਲ ਲੜ ਰਿਹਾ ਸੀ। ਉਹ ਕਹਿੰਦੀ ਵੀ ਆਪਾਂ ਸਟੀਲ ਦਾ ਛੋਟਾ ਗਲਾਸ ਲੈ ਲੈਂਦੇ ਆਂ। ਘੁੱਦਾ ਕਹਿੰਦਾ ਸੀ, "ਨਹੀਂ, ਆਪਾਂ ਵੀ ਵੱਡਾ ਗਲਾਸ ਹੀ ਲੈਣਾ।" ਦੁਕਾਨ ਵਾਲਾ ਬੋਲਦਾ, ਕਹਿੰਦਾ, "ਭਾਜੀ, ਕਿਉਂ ਝਗੜ ਰਹੇ ਹੋ?" ਕਹਿੰਦਾ, "ਜਿਹੜਾ ਮੈਡਮ ਕਹਿੰਦੇ ਆ ਉਹ ਗਲਾਸ ਲੈ ਲਓ।" ਕਹਿੰਦਾ, "ਯਾਰ, ਤੈਨੂੰ ਕੀ ਪਤਾ, ਛੋਟੇ ਗਲਾਸ 'ਚ ਮੇਰਾ ਹੱਥ ਨਹੀਂ ਪੈਂਦਾ, ਮਾਂਜਣੇ ਤਾਂ ਮੈਂ ਹੀ ਹੁੰਦੇ ਆ।" ਘਰ ਵਾਲੀ ਦੇ ਥੱਪੜ ਮਾਰ ਕੇ ਘਰ ਵਾਲਾ ਕਹਿੰਦਾ, "ਬੰਦਾ ਉਦੋਂ ਹੀ ਮਾਰਦਾ ਹੁੰਦਾ ਜਿਹਨੂੰ ਉਹ ਪਿਆਰ ਕਰਦਾ ਹੁੰਦਾ।" ਉਦੋਂ ਬਾਅਦ ਘਰ ਵਾਲੀ ਨੇ ਚਾਰ ਥੱਪੜ, ਛੇ ਲੱਤਾਂ, ਅੱਠ ਡੰਡੇ ਮਾਰ ਕੇ ਬੋਲੀ, ਕਹਿੰਦੀ, "ਤੁਹਾਨੂੰ ਕੀ ਲੱਗਦਾ, ਮੈਂ ਤੁਹਾਨੂੰ ਪਿਆਰ ਨਹੀਂ ਕਰਦੀ?" ਆਹ ਗੱਲ ਉਹਨਾਂ ਤੇ ਲੱਗਦੀ ਹੈ ਜਿਨ੍ਹਾਂ ਨੂੰ ਨੀਂਦ ਬਹੁਤ ਪਸੰਦ ਆ, ਸੌਣਾ ਬਹੁਤ ਪਸੰਦ ਆ। ਕਹਿੰਦਾ, "ਕਾਸ਼ ਸੌਣ ਦੇ ਵੀ ਪੈਸੇ ਮਿਲਦੇ ਹੁੰਦੇ, ਮੈਂ ਤਾਂ ਅੱਜ ਤੱਕ ਕਰੋੜਪਤੀ ਬਣ ਗਿਆ ਹੁੰਦਾ।" ਵਿਆਹ 'ਚ ਜੁੱਤੀ ਚੱਕਣ ਦੀ ਰਸਮ ਸਾਲੀਆਂ ਕਰਦੀਆਂ ਹੁੰਦੀਆਂ ਨੇ, ਪਰ ਆਹ ਮੰਦਰ ਗੁਰਦੁਆਰਿਆਂ 'ਚ ਜੁੱਤੀ ਚੱਕਣ ਦੀ ਰਸਮ ਪਤਾ ਨਹੀਂ ਕਿਹੜੇ ਸਾਲੇ ਕਰਦੇ ਆ। ਮੈਂ ਨਾ ਪਹਿਲਾਂ ਬਹੁਤ ਦੁਖੀ ਰਹਿੰਦਾ ਹੁੰਦਾ ਸੀ, ਫਿਰ ਮੇਰੇ ਦੋਸਤ ਨੇ ਮੈਨੂੰ ਸੋਸ਼ਲ ਮੀਡੀਆ ਜੁਆਇਨ ਕਰਵਾਤਾ। ਸੱਚੀ ਓਏ, ਰਹਿੰਦੀ ਜ਼ਿੰਦਗੀ ਦਾ ਵੀ ਬੇੜਾ ਗਰਕ ਹੋ ਗਿਆ।
ਡਾਕਟਰ ਕਹਿੰਦਾ ਬੱਬੂ ਨੂੰ, ਕਹਿੰਦਾ, "ਹਾਂ ਵੀ ਕਿਹੜਾ ਗਰੁੱਪ ਆ?" ਕਹਿੰਦਾ, "ਜੀ ਆਜ਼ਾਦ ਪਰਿੰਦੇ।" ਉਹ ਕਹਿੰਦਾ, "ਤੈਥੋਂ ਮੈਂ WhatsApp ਦਾ ਗਰੁੱਪ ਨਹੀਂ ਪੁੱਛਿਆ, ਬਲੱਡ ਗਰੁੱਪ ਪੁੱਛਿਆ।" ਇੱਕ ਬੰਦਾ ਬਾਬੇ ਦੇ ਜਾਂਦਾ ਤੇ 1 ਰੁਪਿਆ ਟੇਕ ਕੇ ਕਹਿੰਦਾ, "ਬਾਬਾ, ਮੈਨੂੰ ਟਰੈਕਟਰ ਦੇ ਦੇ।" ਕੋਲ ਬੈਠਾ ਬੰਦਾ ਬੋਲਦਾ, "1 ਰੁਪਿਆ ਹੋਰ ਟੇਕ ਦੇ," ਕਹਿੰਦਾ, "ਟਰਾਲੀ ਵੀ ਨਾਲ ਲੈ ਜਾ, ਫੇਰ ਆਏਗਾ।" ਮੈਂ ਦਿਲ ਨੂੰ ਪੁੱਛਿਆ, "What is love? ਪਿਆਰ ਕੀ ਹੁੰਦਾ?" ਮੈਨੂੰ ਬੋਲਦਾ ਸਾਲਾ ਅੱਗਿਓਂ, ਕਹਿੰਦਾ, "ਬਾਈ ਤੂੰ ਦੇਖ, ਆਪਣਾ ਕੰਮ ਤਾਂ ਖੂਨ ਸਪਲਾਈ ਕਰਨ ਦਾ ਹੈ, ਇਹ ਤਾਂ ਤੂੰ ਸਿਲੇਬਸ ਚੋਂ ਬਾਹਰ ਦਾ ਸਵਾਲ ਪੁੱਛ ਲਿਆ।" ਮੈਂ ਬਾਪੂ ਨੂੰ ਕਿਹਾ, "ਬਾਪੂ ਜੀ, ਮੈਨੂੰ ਬਲੈਕਬੇਰੀ ਜਾਂ ਐਪਲ ਲੈ ਦਿਓ।" ਬਾਪੂ ਬੋਲਦਾ ਗੁੱਸੇ 'ਚ, ਕਹਿੰਦਾ, "ਸਾਲਿਆ, ਜਿਹੜੇ ਆ ਫਰਿੱਜ 'ਚ ਅੰਬ ਪਏ ਨੇ, ਉਹ ਤੇਰੀ ਮਾਂ ਨੇ ਖਾਣੇ ਨੇ?" ਇੱਕ ਸ਼ੇਰ ਨੇ ਚਿੜੀਆ ਘਰ ਦੇ ਵਿੱਚ ਇੱਕ ਬੰਦਾ ਮਾਰਤਾ। ਦੂਜਾ ਸ਼ੇਰ ਕਹਿੰਦਾ, "ਉਹ ਕਿਉਂ," ਕਹਿੰਦਾ, "ਮਾਰਤਾ ਬੰਦਾ?" ਉਹ ਬੋਲਦਾ, ਕਹਿੰਦਾ, "ਯਾਰ ਕਦੋਂ ਦਾ ਕਰੀ ਜਾਂਦਾ, ਇੰਨੀ ਵੱਡੀ ਬਿੱਲੀ, ਇੰਨੀ ਵੱਡੀ ਬਿੱਲੀ।" ਇੱਕ ਵਾਰ ਨਾ ਉੜਦਾ ਜਹਾਜ਼ ਖਰਾਬ ਹੋ ਗਿਆ। ਪਾਇਲਟ ਨੇ ਚੱਲ ਪੁੱਠੇ ਸਿੱਧੇ ਜੇ ਕੱਟ ਮਾਰ ਕੇ ਦਰਖਤਾਂ ਪਹਾੜਾਂ ਤੋਂ ਬਚਾ ਕੇ ਸੇਫ ਲੈਂਡਿੰਗ ਕਰਵਾਤੀ। ਸਾਰਾ ਸਟਾਫ ਖੁਸ਼ ਤੇ ਹੈਰਾਨ ਹੋ ਗਿਆ। ਪਾਰਟੀ ਕੀਤੀ ਗਈ ਖੁਸ਼ੀ ਦੇ ਵਿੱਚ। ਕਿਸੇ ਨੇ ਪੁੱਛ ਲਿਆ, ਕਹਿੰਦਾ ਵੀ ਤੁਸੀਂ ਇੰਨੀ ਵਧੀਆ ਟ੍ਰੇਨਿੰਗ ਲਈ ਕਿੱਥੋਂ ਹੈ? ਪਾਇਲਟ ਕਹਿੰਦਾ, "ਮੈਂ ਪਹਿਲਾਂ ਲੁਧਿਆਣੇ ਸ਼ਹਿਰ ਦੇ ਵਿੱਚ ਆਟੋ ਚਲਾਉਂਦਾ ਸੀ।" 10 ਮੁਲਕਾਂ ਦੇ ਲੋਕ ਹੈਲੀਕਾਪਟਰ ਦੀ ਰੱਸੀ ਨਾਲ ਲਮਕੇ ਸੀ। ਉਹਨਾਂ ਵਿੱਚੋਂ ਇੱਕ ਪੰਜਾਬੀ ਵੀ ਸੀ। ਪਾਇਲਟ ਕਹਿੰਦਾ ਵੀ ਵਜ਼ਨ ਬਹੁਤ ਜ਼ਿਆਦਾ ਹੋ ਗਿਆ, ਇੱਕ ਜਾਣੇ ਨੂੰ ਰੱਸੀ ਛੱਡਣੀ ਪੈਣੀ ਆ, ਨਹੀਂ ਸਾਰੇ ਮਰਾਂਗੇ, ਕਹਿੰਦਾ ਜਹਾਜ਼ ਥੱਲੇ ਡਿੱਗ ਜੂ। ਭਾਈ ਕੋਈ ਨਾ ਬੋਲਿਆ। ਫਿਰ ਪੰਜਾਬੀ ਕਹਿੰਦਾ, "ਮੈਂ ਛੱਡੂੰਗਾ," ਕਹਿੰਦਾ, "ਰੱਸੀ, ਮੈਂ ਮਰੂੰਗਾ।" ਸਾਰੇ ਭਾਈ ਮੂੰਹ ਵੱਲ ਦੇਖਣ ਲੱਗ ਪਏ। ਪੰਜਾਬੀ ਕਹਿੰਦਾ, "ਸਾਲਿਓ, ਮੂੰਹ ਵੱਲ ਕੀ ਦੇਖਦੇ ਹੋ? ਤਾੜੀਆਂ ਮਾਰੋ, ਮੈਂ ਤੁਹਾਡੇ ਲਈ ਆਪਦੀ ਜਾਨ ਦੇਣ ਲੱਗਿਆ।" ਸਾਰੇ ਤਾੜੀਆਂ ਮਾਰਨ ਲੱਗੇ, ਸਾਰਿਆਂ ਦੇ ਹੱਥ ਛੁੱਟ ਗਏ, ਪੰਜਾਬੀ ਇਕੱਲਾ ਰਹਿ ਗਿਆ। ਪੰਜਾਬੀ ਜਿੰਦਾਬਾਦ। ਘੁੱਲਾ ਕਹਿੰਦਾ, "ਓਏ ਤੂੰ ਆਪਦੀ," ਕਹਿੰਦਾ, "ਘਰ ਵਾਲੀ ਨੂੰ ਕਿਉਂ ਕੁੱਟਿਆ?" ਭੋਲੂ ਕਹਿੰਦਾ, "ਉਹ ਯਾਰ ਕੁਛ ਨਹੀਂ, ਦੇਸੀ ਦਵਾਈ ਲੈਂਦੀ ਸੀ," ਕਹਿੰਦਾ, "ਹਕੀਮ ਨੇ ਕਿਹਾ ਸੀ ਚੰਗੀ ਤਰ੍ਹਾਂ ਕੁੱਟ ਕੇ ਦੇਣੀ ਆ।" ਪਹਿਲਾਂ ਹੁੰਦਾ ਸੀ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਤੇ ਅੱਜ ਕੱਲ੍ਹ ਸੁੱਖ ਵੇਲੇ ਮਠਿਆਈਆਂ, ਦੁੱਖ ਵੇਲੇ ਦੁਹਾਈਆਂ ਤੇ ਹਰ ਵੇਲੇ ਦਵਾਈਆਂ। ਇੱਕ ਸਪੈਲਿੰਗ ਮਿਸਟੇਕ ਕਰਕੇ ਇੱਕ ਕਿਤਾਬ ਦੀਆਂ 10 ਲੱਖ ਕਾਪੀਆਂ ਇੱਕ ਦਿਨ 'ਚ ਹੀ ਵਿਕ ਗਈਆਂ। ਅਸਲ ਦੇ ਵਿੱਚ ਉਸ ਕਿਤਾਬ ਦਾ ਨਾਂ ਸੀ ਇੱਕ ਆਈਡੀਆ ਜਿਹੜਾ ਤੁਹਾਡੀ ਲਾਈਫ ਬਦਲ ਦੇਵੇਗਾ, ਤੇ ਮਿਸਟੇਕ ਆ ਹੋ ਗਈ ਉਹਦੇ ਲਿਖਣ ਦੇ ਵਿੱਚ, ਇੱਕ ਆਈਡੀਆ ਜਿਹੜਾ ਤੁਹਾਡੀ ਵਾਈਫ ਬਦਲ ਦੇਵੇਗਾ। ਮੈਡਮ ਕਹਿੰਦੀ, "ਮੈਂ ਤੇਰੀ ਜਾਨ ਕੱਢ ਦੂੰ," ਕਹਿੰਦੀ, "ਇਹਦੀ ਅੰਗਰੇਜ਼ੀ ਕੀ ਬਣੂ?" ਕਹਿੰਦੀ, "ਦੱਸ।" ਝੰਡੇ ਆਂਵਲੀ ਦਾ ਮੁੰਡਾ ਬੋਲਦਾ, "ਅੰਗਰੇਜ਼ੀ ਗਈ," ਕਹਿੰਦਾ, "ਢੱਠੇ ਖੂਹ 'ਚ, ਤੂੰ ਮੈਨੂੰ ਹੱਥ ਲਾ ਕੇ ਦਿਖਾ।"
ਦੋ ਬੀਬੀਆਂ ਬੱਸ ਸਟੈਂਡ ਦੇ ਵਿੱਚ ਲੜ ਪਈਆਂ। ਪਹਿਲੀ ਕਹਿੰਦੀ, ਮੈਂ ਤੇਰੇ ਥੱਪੜ ਮਾਰਿਆ ਨਾ ਅਮਰੀਕੇ ਜਾ ਡਿੱਗੇਂਗੀ। ਦੂਜੀ ਕਹਿੰਦੀ, ਮੈਂ ਤੇਰੇ ਥੱਪੜ ਮਾਰਿਆ ਨਾ ਕੈਨੇਡੇ ਜਾ ਡਿੱਗੇਂਗੀ। ਕੋਲ ਖੜਾ ਬਜ਼ੁਰਗ ਕਹਿੰਦਾ, ਆ ਬੀਬੀ ਮਾੜੀ ਜਿਹੀ ਮੁੱਕੀ ਮਾਰੀ ਤਾਂ ਮੈਂ ਨਾਲ ਦੇ ਪਿੰਡ ਜਾਣਾ ਹੈ। ਸਿਆਣੇ ਕਹਿੰਦੇ ਨੇ ਵੀ ਮਾਂ-ਬਾਪ ਦੀ ਗਲਤੀ ਦੀਆਂ ਸਜ਼ਾ ਜਵਾਕ ਭੁਗਤਦੇ ਨੇ, ਪਰ ਇਹ ਸਾਲੀ ਸਜ਼ਾ ਕਨਵਰਟ ਹੋ ਕੇ ਉਹਨਾਂ ਦੇ ਜਵਾਈਆਂ ਨੂੰ ਕਿਉਂ ਭੁਗਤਣੀ ਪੈਂਦੀ ਹੈ? ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਓ। ਬਾਕੀ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਹਨਾ, ਆਪਣੇ ਵਿਚਾਰ ਦਿਆ ਕਰੋ। ਧੰਨਵਾਦ।